से आए हैं सोनीपत डिस्ट्रिक्ट।
ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੋ ਗਈ ਜੀ ਚੌਦਾਂ ਨਵੰਬਰ ਸਾਲ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ ਹੈ, ਸਮਾਂ ਹੋ ਗਿਆ ਦੁਪਹਿਰ ਦੇ ਦੋ ਵਜੇ ਦਾ। ਇਸ ਸਮੇਂ ਆਪਾਂ ਆਏ ਹੋਏ ਜੀ Chandigarh ਦੇ ਦਸ ਸੈਕਟਰ ਦੇ ਵਿੱਚ। ਇੱਥੇ ਲੱਗਿਆ ਹੋਇਆ ਜੀ Chandigarh carnival ਤੇ ਇਹ ਜਿਹੜਾ ਹੈ ਮੇਲਾ ਤਿੰਨ ਦਿਨ ਦਾ ਹੁੰਦਾ ਹੈ, ਹਰ ਸਾਲ ਹੁੰਦਾ ਹੈ ਤੇ ਇਸ ਸਾਲ ਵੀ ਜਿਹੜਾ ਹੈਗਾ ਨਵੰਬਰ ਮਹੀਨੇ ਦੀ ਚੌਦਾਂ ਤਰੀਕ ਨੂੰ ਅੱਜ ਸ਼ੁਰੂ ਹੋਇਆ ਹੈ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ, ਮੇਲੇ ਦੀਆਂ ਰੌਣਕਾਂ ਚੈੱਕ ਕਰਦੇ ਹਾਂ। ਪੂਰੀ ਵੀਡੀਓ ਮੇਲੇ ਦੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਹੁਣ ਆਪਾਂ ਜਿਹੜੀ ਲੋਕੇਸ਼ਨ ਤੇ ਖੜੇ ਹਾਂ, ਇਹ ਸਿਟਕੋ ਗੇੜੀ ਰੂਟ ਕਰਕੇ ਕਾਫੀ ਜ਼ਿਆਦਾ ਮਸ਼ਹੂਰ ਹੈ। ਸਾਹਮਣੇ ਇਸ ਸਾਈਡ ਬਣੀ ਹੋਈ ਹੈ ਜੀ ਮਿਊਜ਼ੀਅਮ ਐਂਡ ਆਰਟ ਗੈਲਰੀ ਤੇ ਇਹ ਵੀ ਕਾਫੀ ਜ਼ਿਆਦਾ ਮਸ਼ਹੂਰ ਹੈ। ਦਸ ਸੈਕਟਰ Chandigarh ਦੇ ਵਿੱਚ ਪੈ ਜਾਂਦਾ ਤੇ ਸਤਾਰਾਂ ਸੈਕਟਰ ਦੇ ਬੱਸ ਅੱਡੇ ਦੇ ਇਹ ਲੋਕੇਸ਼ਨ ਜਮਾਂ ਨੇੜੇ ਹੈ। ਤੇ ਸਾਰੀ ਜਿਹੜੀ ਹੁਣ ਆਪਾਂ ਦੇਖ ਰਹੇ ਹਾਂ, ਇੰਨੀ ਕੁ ਇਹ ਇੱਥੇ ਕਾਰ ਪਾਰਕਿੰਗ ਬਣੀ ਹੋਈ ਹੈ। ਇਸ ਜਗ੍ਹਾ ਤੇ ਕਾਰ ਪਾਰਕਿੰਗ ਜਾਂ ਮੋਟਰਸਾਈਕਲ ਪਾਰਕਿੰਗ ਦੀ ਥੋੜ੍ਹੀ ਜਿਹੀ ਸਮੱਸਿਆ ਹੈ, ਕਿਉਂਕਿ ਜਗ੍ਹਾ ਬਹੁਤ ਘੱਟ ਹੈ ਤੇ ਕਈ ਵਾਰ ਇੱਥੇ ਜਿਹੜੇ ਵੀ ਆਈ ਪੀ ਜਦੋਂ ਆਉਂਦੇ ਤਾਂ ਕਰਕੇ ਪਾਰਕਿੰਗ ਦੇ ਵਿੱਚ ਐਂਟਰੀ ਵੀ ਉਹਨਾਂ ਨੇ ਰੋਕੀ ਹੁੰਦੀ ਹੈ। ਬਾਕੀ ਸਾਹਮਣੇ ਉਸ ਜਗ੍ਹਾ ਤੋਂ ਐਂਟਰੀ ਹੁੰਦੀ ਹੈ ਮੇਲੇ ਦੀ, ਉਹ ਆਪਾਂ ਜਾ ਕੇ ਦੇਖਦੇ ਹਾਂ। ਪਾਰਕਿੰਗ ਦੇ ਵਿੱਚ ਜਿਹੜਾ ਹੁਣ ਆਪਾਂ ਟੈਂਕ ਦੇਖ ਰਹੇ ਹਾਂ, ਇਹ ਵੀ ਕਾਫੀ ਮਸ਼ਹੂਰ ਹੈ। ਇੱਥੇ ਕਾਫੀ ਜਿਹੜੇ ਇੱਥੇ ਘੁੰਮਣ ਆਉਂਦੇ ਇੱਥੇ ਫੋਟੋ ਵਗੈਰਾ ਕਰਾ ਕੇ ਜਾਂਦੇ ਆ, ਕਿਉਂਕਿ ਜਿਹੜੀ ਸਾਰੀ ਲੋਕੇਸ਼ਨ ਹੈ ਸਿਟਕੋ ਗੇੜੀ ਰੂਟ ਕਰਕੇ ਮਸ਼ਹੂਰ ਹੈ। ਪਾਰਕਿੰਗ ਦੇ ਨਾਲ ਇਸ ਜਗ੍ਹਾ ਤੋਂ ਹੋ ਜਾਂਦੀ ਹੈ ਮੇਲੇ ਦੇ ਵਿੱਚ, Carnival ਦੇ ਵਿੱਚ ਐਂਟਰੀ। ਮੇਲੇ ਦੇ ਵਿੱਚ ਹੁਣ ਆਪਾਂ ਐਂਟਰੀ ਕਰਦੇ ਹਾਂ। ਮੇਲੇ ਦੇ ਵਿੱਚ ਇਸ ਜਗ੍ਹਾ ਤੋਂ ਆਪਾਂ ਐਂਟਰੀ ਕਰੀਏ ਜਿੱਥੇ ਕਾਰ ਪਾਰਕਿੰਗ ਬਣੀ ਹੋਈ ਹੈ ਤੇ ਇਸ ਤਰ੍ਹਾਂ ਕਰਕੇ ਇੱਥੇ ਅਲੱਗ-ਅਲੱਗ ਸਟੋਲਾਂ ਬਣੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਸਮਾਨ ਹੈ ਜਿਹੜਾ ਇਹਨਾਂ ਨੇ ਡਿਸਪਲੇ ਕਰਿਆ ਹੋਇਆ ਹੈ। ਇਹ ਦੋਨੇ ਸਾਈਡ ਸਟੋਲਾਂ ਲੱਗੀਆਂ ਹੋਈਆਂ ਤੇ ਪੂਰੀ ਮੇਲੇ ਦੀਆਂ ਰੌਣਕਾਂ ਇਸ ਜਗ੍ਹਾ ਤੋਂ ਹੀ ਸ਼ੁਰੂ ਹੋ ਜਾਂਦੀਆਂ। ਇਸ ਸਾਈਡ ਜਿਹੜੀ ਹੁਣ ਆਪਾਂ ਪੇਂਟਿੰਗਾਂ ਦੇਖ ਰਹੇ ਹਾਂ, ਅਲੱਗ-ਅਲੱਗ ਆਰਟਿਸਟ ਆਏ ਹੋਏ ਜਿਨ੍ਹਾਂ ਨੇ ਸਾਰੀਆਂ ਪੇਂਟਿੰਗਾਂ ਬਣਾਈਆਂ ਹੋਈਆਂ ਹੈ। ਜਿਹੜੀ ਸਾਈਡ ਹੁਣ ਆਪਾਂ ਘੁੰਮ ਰਹੇ, ਇਸ ਸਾਈਡ ਅਲੱਗ-ਅਲੱਗ ਆਰਟਿਸਟ ਬੈਠੇ ਆ, ਉਹਨਾਂ ਸਾਰਿਆਂ ਨੇ ਆਪਣੀਆਂ ਜਿਹੜੀਆਂ ਪੇਂਟਿੰਗਾਂ ਡਿਸਪਲੇ ਕਰੀਆਂ ਹੋਈਆਂ। ਹੁਣ ਸਾਹਮਣੇ ਜਿਹੜੀ ਆਪਾਂ ਸਟੋਲਾਂ ਦੇਖ ਰਹੇ ਹਾਂ, ਇੱਥੇ ਕੱਪੜੇ ਦੀ ਸਟੋਲਾਂ ਲੱਗੀਆਂ ਹੋਈਆਂ, ਪੂਜਾ ਗਾਰਮੈਂਟਸ ਜਾਂ ਅਲੱਗ-ਅਲੱਗ ਜਿਹੜੇ ਇੱਥੇ ਆਏ ਹੋਏ ਆ, ਇਹਨਾਂ ਨੇ ਆਪਣੀਆਂ ਸਟੋਲਾਂ ਲਾਈਆਂ ਹੋਈਆਂ। ਰੈਡੀਮੇਡ ਕੱਪੜਾ, ਲੇਡੀਜ਼, ਜੈਂਟਸ, ਬੱਚਿਆਂ ਦਾ ਹਰ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਮੇਲੇ ਦੇ ਵਿੱਚ ਮਿਲ ਜਾਂਦਾ ਹੈ। ਕੁਝ ਸਾਹਮਣੇ ਹੋਰ ਵੀ ਇੱਥੇ ਸਟੋਲਸ ਲੱਗੀਆਂ ਹੋਈਆਂ।
Government College of Art Chandigarh. भैया, कितने रुपए राइड है इसकी?
फिफ्टी रुपए राइड है।
फिफ्टी रुपीज पर पर्सन।
पर पर्सन।
कितना गेड़ा दे रहे हो?
एक राउंड है फिफ्टी।
एक राउंड का, ठीक है, thank you ਜੀ। ਇਹ ਜਿਹੜਾ ਹੁਣ ਆਪਾਂ ਦੇਖ ਰਹੇ ਹਾਂ, Chandigarh ਦੇ ਕਾਲਜ ਦੇ ਜਿਹੜੇ ਸਟੂਡੈਂਟ ਹੈ ਉਹਨਾਂ ਵੱਲੋਂ ਇਹ ਤਿਆਰ ਕਰਿਆ ਹੋਇਆ ਪੰਜਾਹ ਰੁਪਏ ਦੇ ਵਿੱਚ ਇੱਕ ਪੂਰਾ ਜਿਹੜਾ ਰਾਊਂਡ ਆਪਾਂ ਦੇਖ ਰਹੇ ਹਾਂ, ਇਹਦਾ ਇੱਕ ਗੇੜਾ ਦਵਾ ਦਿੰਦੇ ਆ। ਇਹ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਅਲੱਗ-ਅਲੱਗ ਇਹ ਮੋਡੀਫਾਈ ਕਰੀ ਹੋਈਆਂ ਹੈ। ਜਿੱਥੇ ਆਹ ਰਾਈਡ ਚੱਲ ਰਹੀ ਹੈ, ਪੰਜਾਹ ਰੁਪਏ ਦੇ ਵਿੱਚ ਗੇੜਾ ਮਿਲ ਜਾਂਦਾ। ਇਸ ਸਰਕਲ ਦੇ ਦੁਆਲੇ ਆਪਾਂ ਨੂੰ ਪੂਰੀ ਰਾਈਡ ਇਹ ਦਵਾ ਦਿੰਦੇ ਆ। ਇਹਦੇ ਸਾਹਮਣੇ ਇੱਕ ਇੱਥੇ ਇੱਕ ਸਟੇਜ ਲੱਗੀ ਹੋਈ ਜਿੱਥੇ ਅਲੱਗ-ਅਲੱਗ ਜਿਹੜੇ ਆਰਟਿਸਟ ਨੇ ਆ ਕੇ ਪਰਫਾਰਮ ਕਰ ਰਹੇ ਹੈ।
पूरा आप। और अभी आपने तीन चार डांस देख लिए, अब इसके बाद एकदम से चेंज करेंगे, आपको यहाँ पे नुक्कड़ नाटक देखने को मिलेगा।
कौन?
ये हमने कार्ड, ये हमने वुड से बनाई है बेसिकली, प्लाईवुड, वुड, थोड़ा बहुत वेस्ट मटेरियल यूज करके हमने इस पे न्यू न्यूज़ पेपर चिपकाया है, फिर उसके बाद हमने पेंट करा है।
और इसका टिकट कितना रखा आपने, टिकट प्राइस?
हमने टिकट इसका भी स्टार्टिंग में बहुत कम रखा है, fifty for child and hundred for adult.
ठीक है, और कौन से कॉलेज से हो आप?
हम Government College of Art Chandigarh से हैं, जो यहाँ पर ही सेक्टर टेन में है, सिडको Geri route पर।
ठीक है जी, ठीक, thank you.
ਸਟੇਜ ਦੇ ਨਾਲ ਇੱਥੇ ਖਾਣ ਪੀਣ ਦਾ ਆਪਸ਼ਨ ਬਣਿਆ ਹੋਇਆ ਜੀ, Chandigarh carnival. ਸਟੇਜ ਦੇ ਨਾਲ ਇੱਥੇ ਵੀ ਕੁਝ ਆਰਟਿਸਟ ਬੈਠੇ ਆ, ਜਿੱਥੇ ਆਪਾਂ ਇਹ ਬੈਨਰ ਲੈ ਕੇ ਦੇਖ ਰਹੇ ਹਾਂ। ਜਿੰਨੇ ਵੀ ਹੁਣ ਆਪਾਂ ਸਾਰੇ ਆਰਟਿਸਟ ਦੇਖ ਰਹੇ ਹਾਂ, ਸਾਰੇ ਆਰਟ ਕਾਲਜ ਤੋਂ ਹੈ ਤੇ ਅਲੱਗ-ਅਲੱਗ ਡਿਜ਼ਾਈਨ ਦੇ ਅਕੋਰਡਿੰਗ ਅਲੱਗ-ਅਲੱਗ ਜਿਹੜਾ ਆਪਣਾ ਚਾਰਜ ਕਰਦੇ ਆ। ਫੇਸ ਟੈਟੂ ਵੀ ਬਣਦਾ, ਜਿਵੇਂ ਬਾਈ ਨੇ ਲਾਇਆ ਹੋਇਆ ਬਾਂਹ ਤੇ, ਉਸ ਤਰ੍ਹਾਂ ਹੀ ਬਣਦਾ। ਸਾਹਮਣੇ ਲੱਗੀ ਹੋਈ ਜੀ Chandigarh ਟੂਰਿਜ਼ਮ ਵਾਲਿਆਂ ਦੀ ਸਟਾਲ, ਜਿੱਥੇ ਆਪਾਂ ਫੋਟੋਆਂ ਜਾਂ ਪੇਂਟਿੰਗਾਂ ਲੱਗੀਆਂ ਦੇਖ ਰਹੇ ਹਾਂ। ਤੇ ਬਾਕੀ ਇਸ ਸਾਈਡ ਵੀ ਕੁਝ ਆਰਟਿਸਟ ਬੈਠੇ ਆ, ਜਿਹੜੀਆਂ ਫੇਸ ਪੇਂਟਿੰਗ ਜਾਂ ਹੋਰ ਅਲੱਗ-ਅਲੱਗ ਟੈਟੂ ਜਾਂ ਪੇਂਟਿੰਗ ਬਣਾਉਂਦੇ ਆ। ਇਹ ਬਾਈ ਜੀ ਮਿਲੇ ਆਪਾਂ ਨੂੰ ਦੋਰਾਹੇ ਤੋਂ, ਜਗਮੀਤ ਸਿੰਘ ਹੈ, ਜਿਹੜੀ ਸਕੈਚ ਪੇਂਟਿੰਗ ਬਣਾਉਂਦੇ ਆ। ਸਿੱਧੂ ਮੂਸੇਵਾਲੇ ਦੀ ਬਹੁਤ ਸੋਹਣੀ ਬਣਾਈ ਹੋਈ ਇਹਨਾਂ ਨੇ ਪੇਂਟਿੰਗ, ਤੇ ਇਸੇ ਤਰ੍ਹਾਂ ਬਾਈ ਦਲਜੀਤ ਦੀ, ਦਲਜੀਤ ਸਿੰਘ ਹੈ ਜਿਹੜਾ, ਉਹਨਾਂ ਦੀ ਪੇਂਟਿੰਗ ਬਣਾਈ ਹੋਈ ਹੈ। ਤੇ ਬਾਈ ਦੱਸਦਾ ਕਿ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਬਾਈ, ਹੈ ਨਾ?
ਹਾਂਜੀ, ਵੈਸੇ ਤਿੰਨ ਸੌ ਰੱਖੇ ਨੇ ਮੇਲੇ ਕਰਕੇ, ਵੈਸੇ ਪੰਜ ਸੌ ਰੁਪਏ ਸਟਾਰਟ ਆ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਬਾਈ। ਓਕੇ, ਹੁਣ ਆਪਾਂ ਦੇਖ ਰਹੇ ਹਾਂ ਸਾਹਮਣੇ ਇੱਥੇ ਪੁਰਾਣੇ ਪੰਜਾਬ ਦਾ ਜਿਹੜਾ ਕਲਚਰ ਹੈ, ਉਹ ਇਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਇੱਥੇ ਬਣਾ ਕੇ ਰੱਖਿਆ ਹੋਇਆ ਹੈ। ਤੇ ਇਸ ਸਾਈਡ ਵੀ ਬਣਿਆ ਹੋਇਆ ਇੱਕ ਗੇਟ, ਇਸ ਗੇਟ ਤੋਂ ਵੀ ਆਪਾਂ ਐਂਟਰੀ ਜਾਂ ਐਗਜ਼ਿਟ ਕਰ ਸਕਦੇ ਹਾਂ। ਇਹ ਸਾਹਮਣੇ ਜਿਹੜਾ ਆਰਟ ਮਿਊਜ਼ੀਅਮ ਜਿੱਥੇ ਬਣਿਆ ਹੋਇਆ, ਉਹਦੇ ਸਾਹਮਣੇ ਹੀ ਬਿਲਕੁਲ ਇਹ ਗੇਟ ਬਣਿਆ ਹੋਇਆ ਹੈ। ਇਹ ਬਣਿਆ ਹੋਇਆ ਜਿੱਥੇ selfie point Chandigarh carnival entry gate ਦੇ ਨਾਲ ਹੀ ਬਣਿਆ ਹੋਇਆ ਹੈ। ਦੂਜਾ ਨੰਬਰ ਜਿਹੜਾ ਐਂਟਰੀ ਗੇਟ ਹੈ, ਉਹਦੇ ਨਾਲ ਹੀ ਇੱਥੇ ਖਾਣ ਪੀਣ ਦੇ ਆਪਸ਼ਨ ਬਣੇ ਹੋਏ ਹੈ। ਜਿਹੜੀਆਂ ਸਾਹਮਣੇ ਆਪਾਂ ਸਟਾਲਾਂ ਦੇਖ ਰਹੇ, ਇੱਥੇ ਸਾਰੇ ਆਪਸ਼ਨ ਖਾਣ ਪੀਣ ਦੇ ਹੈ। ਹੁਣ ਆਪਾਂ ਦੇਖ ਰਹੇ ਹਾਂ ਹਰਿਆਣੇ ਦੀ ਮਸ਼ਹੂਰ ਜਲੇਬੀ।
हाँ जी, ये उड़द दाल, मूंग दाल, चना दाल, बेसन, देसी घी में बनता है। ये पंद्रह दिन तक खराब नहीं होता, कोई कलर कोई केमिकल नहीं है जी इसके अंदर। ये गोहाना सोनीपत डिस्ट्रिक्ट वहाँ का फेमस है, शुद्ध देसी घी का जलेब है ये।
ਜਦੋਂ ਪਾਣੀਪਤ ਤੋਂ ਆਪਾਂ ਰੋਹਤਕ ਜਾਂਦੇ ਹਾਂ ਤਾਂ ਸੋਨੀਪਤ ਡਿਸਟ੍ਰਿਕਟ ਦੇ ਵਿੱਚ ਗੋਹਾਣਾ ਲੋਕੇਸ਼ਨ ਹੈਗੀ ਹੈ ਤੇ ਇਹਨਾਂ ਦੀ ਜਲੇਬੀ ਹੈ ਜਿਹੜੀ ਹਰ ਇੱਕ ਮੇਲੇ, ਹਰ ਇੱਕ Carnival 'ਚ ਆਪਾਂ ਦੇਖਦੇ ਹਾਂ, ਕਾਫੀ ਮਸ਼ਹੂਰ ਹੈ। ਪਿੱਛੇ ਇਹਨਾਂ ਦਾ ਪੂਰਾ ਬੈਨਰ ਵੀ ਲੱਗਿਆ ਹੋਇਆ ਹੈ। ਕੁਰੂਕਸ਼ੇਤਰ ਵੀ ਲੱਗਦੀ ਹੈ, ਤਕਰੀਬਨ ਹਰ ਇੱਕ ਮੇਲਾ ਇਵੈਂਟ ਹੁੰਦਾ ਉੱਥੇ ਲੱਗਦੀ ਹੈ। ਪਾਈਆ ਇਹਦਾ ਸਾਈਜ਼ ਹੈ, ਸੌ ਰੁਪਏ ਦਾ ਇੱਕ ਪੀਸ ਹੈ, ਕਿਲੋ ਦੇ ਵਿੱਚ ਚਾਰ ਚੜ੍ਹਦੀਆਂ ਦੇਸੀ ਘੀ ਦੀਆਂ। ਜਲੇਬੀ ਵਾਲਿਆਂ ਦੀ ਸਟਾਲ ਦੇ ਨਾਲ ਇੱਕ ਆਪਾਂ ਇੱਥੇ ਇੱਕ ਟਾਵਰ ਬਣਿਆ ਦੇਖ ਰਹੇ ਹਾਂ। ਜਿਹੜਾ ਇਹ ਟਾਵਰ ਹੈ ਕਾਫੀ ਮਸ਼ਹੂਰ ਹੈ। ਜਦੋਂ ਆਪਾਂ ਮੇਲੇ ਤੋਂ ਬਿਨਾਂ ਇੱਥੇ ਗੇੜੀ ਰੂਟ ਦੇ ਵਿੱਚ ਆਈਏ ਤਾਂ ਇਹ ਕਾਫੀ ਫੇਮਸ ਚੀਜ਼ ਹੈ ਸੈਕਟਰ ਦਸ ਦੇ ਵਿੱਚ ਗੇੜੀ ਲਾਉਣ ਦੇ ਲਈ।
अथर्व।
क्या नाम है?
अथर्व।
कौन सी क्लास में हो आप?
Grade one.
और कहाँ से आप?
Patiala.
Patiala से आए हो मेला देखने के लिए। क्या अच्छा लगा मेले में आपको?
Ice cream.
Ice cream खाई है। और क्या क्या देख लिया आपने?
वो ट्रेन्स।
ट्रेन का ले लिया, झूला ले लिया?
वैसे आपके चैनल का नाम क्या है?
ਚੈਨਲ का नाम मैं बता देता हूँ आपको। ਜਿੱਥੇ ਆਪਾਂ ਖਾਣ ਪੀਣ ਦੀਆਂ ਦੁਕਾਨਾਂ ਦੇਖੀਆਂ, ਉਹਦੇ ਸਾਹਮਣੇ ਹੀ ਕੁਝ ਆਰਟਿਸਟ ਇਸ ਸਾਈਡ ਵੀ ਬੈਠੇ ਆ ਧੁੱਪਾਂ ਦੇ ਵਿੱਚ। ਤੇ ਪਿੱਛੇ ਹੁਣ ਆਪਾਂ ਜਿਹੜੀ ਜਗ੍ਹਾ ਦੇਖ ਰਹੇ ਜਿੱਥੇ ਕੁਰਸੀਆਂ ਲੱਗੀਆਂ ਹੋਈਆਂ, ਉਸ ਸਾਈਡ ਜਾ ਕੇ ਸ਼ਾਮ ਨੂੰ ਜਿਹੜਾ ਮੇਨ ਇਵੈਂਟ ਹੋਣਾ, ਸ਼ਾਮ ਨੂੰ ਇੱਥੇ ਲਾਈਵ ਸਿੰਗਰ ਹੈ ਉਹ ਲੱਗਦੇ ਆ, ਕਿਉਂਕਿ ਜਿਹੜਾ ਮੇਲਾ ਇਹ ਤਿੰਨ ਦਿਨ ਚੱਲਦਾ ਤਾਂ ਤਿੰਨੋਂ ਦਿਨ ਅਲੱਗ-ਅਲੱਗ ਸਿੰਗਰ ਸ਼ਾਮ ਨੂੰ ਆ ਕੇ ਇੱਥੇ ਪਰਫਾਰਮ ਕਰਦੇ ਆ। ਇਹਨੂੰ ਫਰੂਟ ਆਈਸਕ੍ਰੀਮ ਕਹਿੰਦੇ ਨੇ ਨਾ।
हाँ, फ्रूट आइसक्रीम है सर, नेचुरल फ्रूटों से बनी हुई है। हाँ सर, हम गोहाने से आए हैं, सोनीपत डिस्ट्रिक्ट हरियाणा। ये नेचुरल फ्रूटों से बनी हुई आइसक्रीम है। ये अनार है, संतरा है, पपीता, तरबूज, ये सब कुछ पड़ता है। और हंड्रेड रुपए की प्लेट है, हंड्रेड प्लेट। हाँ।
ਹਾਂਜੀ, ਸਤਿ ਸ੍ਰੀ ਅਕਾਲ। ਅਸੀਂ Chandigarh ਦੇ ਵਿੱਚ ਬਾਜੀ ਦਾ ਪ੍ਰੋਗਰਾਮ ਕਰਦੇ ਆਂ। ਸਰਕਾਰ ਵੱਲੋਂ ਸਾਨੂੰ ਪ੍ਰੋਗਰਾਮ ਬਾਜੀ ਦਾ ਦਿੰਦੇ ਆ। ਅਸੀਂ ਫੱਟੀ ਵਾਲੀ ਛਾਲ ਵੀਹ ਫੁੱਟ ਉੱਚੀ ਜੰਪ ਲਾਉਂਦੇ ਆ, ਅੱਗ ਵਾਲੀਆਂ ਆਈਟਮਾਂ ਕੜਾਏ ਦੇ ਵਿੱਚੋਂ ਲੰਘਦੇ ਆ ਤਿੰਨ ਜਾਣੇ, ਇੱਕ ਸਰੀਆ ਮੋੜ ਦੇ ਗਲ ਦੇ ਉੱਤੇ ਰੱਖ ਕੇ ਸਾਨੂੰ ਗੌਰਮੈਂਟ ਵੱਲੋਂ ਇਹ ਪ੍ਰੋਗਰਾਮ ਦਿੱਤਾ ਜਾਂਦਾ। ਅਸੀਂ ਬਾਹਰ ਵੀ ਜਾਂਦੇ ਆ, ਬਾਹਰਲੇ ਮੁਲਕਾਂ 'ਚ ਵੀ ਜਾਂਦੇ ਆ, ਪਰ ਸਾਨੂੰ ਇਹ ਪ੍ਰੋਗਰਾਮ ਮਿਲਦਾ। ਕੋਈ ਨੌਕਰੀ ਦੀ ਸੈਲਫ ਨਹੀਂ ਜੇ ਸਾਨੂੰ ਕੋਈ ਨੌਕਰੀ ਦੇ ਸਕਦਾ। ਇਹ ਅੱਠ ਖਿਡਾਰੀ ਸਾਡੀ ਪਾਰਟੀ ਨਵਾਂ ਸ਼ਹਿਰ ਤੋਂ ਅਸੀਂ ਆਏ ਆ। ਇਹ ਜਿਹੜੀ ਪਾਰਟੀ ਆ, ਇੰਟਰਨੈਸ਼ਨਲ ਪਾਰਟੀ ਸਾਡੀ, ਬਾਹਰਲੇ ਮੁਲਕਾਂ ਤੱਕ ਵੀ ਜਾਂਦੀ ਆ। ਮੋਟਰਸਾਈਕਲ, ਮੁੰਦੀਆਂ ਸੋਨੇ ਦੀਆਂ ਜਿੱਤਣ ਵਾਲੇ ਖਿਡਾਰੀ ਸਾਡੇ ਨਾਲ ਆ। ਇਹ ਸਾਡਾ ਹੋ ਗਿਆ ਜੀ ਚਾਲੀ ਸਾਲ ਹੋ ਗਿਆ ਸਾਨੂੰ। ਮੈਂ ਇਹਨਾਂ ਚੋਂ ਸੀਨੀਅਰ ਆ ਸਾਰਿਆਂ ਚੋਂ, ਚਾਲੀ ਸਾਲ ਦਾ ਮੇਰਾ ਤਜਰਬਾ ਆ ਛਾਲ ਲਾਉਣ ਦਾ। ਸਿਰਫ ਉੱਚੀ ਛਾਲ ਆ ਜੀ ਵੀਹ ਫੁੱਟ ਉੱਚੀ, ਉਹਦੇ ਵਿੱਚੋਂ ਘੁੰਮ ਕੇ ਅਸੀਂ ਆ ਕੇ ਥੱਲੇ ਮਿੱਟੀ ਤੇ ਡਿੱਗਦੇ ਆ। ਹਾਂ।
ਬਾਈ ਜੀ ਨੇ ਆਏ ਹੋਏ ਨਵਾਂ ਸ਼ਹਿਰ ਤੋਂ, ਕਾਫੀ ਪੁਰਾਣੇ ਖਿਡਾਰੀ ਆ, ਲਗਭਗ ਚਾਲੀ ਸਾਲ ਦਾ ਇਹਨਾਂ ਨੂੰ ਤਜਰਬਾ ਹੋ ਗਿਆ। ਸੀਨੀਅਰ ਕਲਾਕਾਰ ਵੀ ਆਏ ਹੋਏ ਆ ਤੇ ਬਾਕੀ ਉੱਚੀ ਛਾਲ ਇਹਨਾਂ ਦੀ ਕਾਫੀ ਮਸ਼ਹੂਰ ਹੁੰਦੀ ਹੈ। ਜਿੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਖਤਮ ਹੁੰਦੀਆਂ, ਉਹਦੇ ਨਾਲ ਹੀ ਇੱਥੇ ਜਿਹੜੇ ਨਿਸ਼ਾਨੇ ਲਾਉਣੇ ਆ ਜਾਂ ਕੁਝ ਹੋਰ ਜਿਹੜੀਆਂ ਗੇਮਾਂ, ਉਹਨਾਂ ਦਾ ਜਿਹੜਾ ਇੱਥੇ ਸਟਾਲਾਂ ਲੱਗੀਆਂ ਹੋਈਆਂ। ਤੇ ਉਸ ਤੋਂ ਬਾਅਦ ਅੱਗੇ ਇੱਥੇ ਆ ਜਾਂਦਾ ਹੈ ਚੰਡੋਲ ਵਗੈਰਾ, ਝੂਲੇ ਛੋਟਿਆਂ ਦੇ ਜਾਂ ਵੱਡਿਆਂ ਦੇ, ਸਾਰਾ ਮੇਲਾ ਇਸ ਪਾਸੇ ਲੱਗਿਆ ਹੋਇਆ। ਇਹ ਸਾਰੇ ਸੈੱਟ ਲੱਗੇ ਹੋਏ ਆ ਜਿਹੜੇ ਨਿਸ਼ਾਨਾ ਲਾ ਕੇ ਇਨਾਮ ਜਿੱਤਦੇ ਆ। ਤੇ ਦੂਜੇ ਪਾਸੇ ਇਸ ਪਾਸੇ ਬਣਿਆ ਹੋਇਆ ਜੀ ਭੂਤ ਬੰਗਲਾ। ਬੱਚਿਆਂ ਦੀਆਂ ਐਕਟੀਵਿਟੀਆਂ ਜਿਵੇਂ ਚੰਡੋਲ ਹੁੰਦੀ ਆ ਜਾਂ ਜਿਵੇਂ ਫਨ ਗੇਮਸ ਹੁੰਦੀਆਂ, ਉਹ ਸਾਰਾ ਸੈਕਸ਼ਨ ਇਸ ਪਾਸੇ ਪਿੱਛੇ ਆ ਕੇ ਬਣਿਆ ਹੋਇਆ, ਜਿੱਥੇ ਖਾਣ ਪੀਣ ਦੀਆਂ ਸਟਾਲਾਂ ਖਤਮ ਹੋਣੀਆਂ। ਉਸ ਤੋਂ ਬਾਅਦ ਇਹ ਜਿਹੜਾ ਹੈਗਾ ਝੂਲਿਆਂ ਵਾਲਾ ਸੈਕਸ਼ਨ ਸ਼ੁਰੂ ਹੋ ਜਾਂਦਾ ਹੈ। ਜਿੱਥੇ ਝੂਲਿਆਂ ਵਾਲਾ ਸੈਕਸ਼ਨ ਖਤਮ ਹੁੰਦਾ, ਉਹਦੇ ਨਾਲ ਹੀ ਪਿੱਛੇ ਇੱਥੇ ਇੱਕ ਐਂਟਰੀ ਤੇ ਐਗਜ਼ਿਟ ਗੇਟ ਵੀ ਬਣਿਆ ਹੋਇਆ ਹੈ। ਸਮਾਂ ਸਾਢੇ ਤਿੰਨ ਵਜੇ ਦਾ ਹੋ ਗਿਆ ਜੀ। ਆਪਾਂ Chandigarh carnival ਦੇਖ ਕੇ ਵਾਪਸ ਆ ਗਏ। ਆਪਾਂ ਨੇ ਜਿਹੜਾ ਐਗਜ਼ਿਟ ਲਿਆ, ਜਿੱਥੇ ਝੂਲੇ ਵਾਲਾ ਸੈਕਸ਼ਨ ਬਣਿਆ ਹੋਇਆ, ਉੱਥੋਂ ਆਪਾਂ ਨੇ ਐਗਜ਼ਿਟ ਕਰਿਆ ਹੈ, ਕਿਉਂਕਿ ਇਸ ਮੇਲੇ ਦੇ ਤਿੰਨ ਗੇਟ ਬਣੇ ਹੋਏ, ਇੱਕ ਮੇਨ ਗੇਟ ਹੈ, ਇੱਕ ਸੈਂਟਰ 'ਚ ਹੈ ਤੇ ਇੱਕ ਝੂਲੇ ਵਾਲੇ ਸੈਕਸ਼ਨ 'ਚ ਬਣਿਆ ਹੋਇਆ ਹੈ। ਤੇ ਬਾਕੀ ਇਹ ਤਿੰਨ ਦਿਨ ਵਾਸਤੇ ਚੱਲਣਾ ਹੈ, ਚੌਦਾਂ ਨਵੰਬਰ, ਪੰਦਰਾਂ ਨਵੰਬਰ ਤੇ ਸੋਲਾਂ ਨਵੰਬਰ, ਤਿੰਨ ਦਿਨ ਵਾਸਤੇ ਲੱਗਿਆ ਹੋਇਆ। ਸਵੇਰੇ ਦਸ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਦੀ ਟਾਈਮਿੰਗ ਹੈ। ਸ਼ਾਮ ਨੂੰ ਇੱਥੇ ਜਿਹੜਾ ਹੈ ਪਰਫਾਰਮੈਂਸ ਹੋਣੀ ਹੈ, ਲਾਈਵ ਸਿੰਗਰ ਲੱਗਣੇ ਜਿਵੇਂ ਹਰਭਜਨ ਮਾਨ, ਜਾਂ ਅਲੱਗ-ਅਲੱਗ ਦਿਨ 'ਚ ਅਲੱਗ-ਅਲੱਗ ਸਿੰਗਰ ਲੱਗਣੇ ਆ। ਤੇ ਬਾਕੀ ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਜੀ, ਅਗਲੀ ਹੋਰ ਵੀਡੀਓ 'ਚ ਮਿਲਦੇ ਹਾਂ ਜੀ। ਧੰਨਵਾਦ।